ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਾਵਾਂਗੇ ਅੰਬ ਦਾ ਅਚਾਰ। ਫਾੜੀਆਂ ਤਾਂ ਭਾਈ ਕੱਟ ਕੇ ਦੇ ਗਿਆ, ਉੱਤੇ ਆਪਾਂ ਪਾ ਲਿਆ ਨੂਣ। ਹੁਣ ਇਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਦਾਂਗੇ, ਫਿਰ ਆਪਾਂ ਅਚਾਰ ਪਾਵਾਂਗੇ। ਹੁਣ ਵਾਲੇ ਹੁਣ ਆਪਣੇ ਅੰਬ ਸੁੱਕ ਗਏ ਚੰਗੀ ਤਰ੍ਹਾਂ। ਹੁਣ ਇਹਨਾਂ ਨੂੰ ਆਪਾਂ ਹਲਦੀ, ਮਿਰਚਾਂ, ਇਹ ਆਪਣੇ ਮਸਾਲੇ ਆ, ਮੇਥੇ, ਸੌਂਫ, ਕਲੌਂਜੀ। ਹੁਣ ਆਪਾਂ ਪਾਵਾਂਗੇ ਤੇਲ ਇਹਦੇ 'ਚ। ਇਸ ਤਰੀਕੇ ਨਾਲ ਅਚਾਰ ਪਾਓ, ਕਦੇ ਨਹੀਂ ਖਰਾਬ ਹੁੰਦਾ। ਅਚਾਰ ਨੂੰ ਹੱਥ ਨਾ ਲਾਓ ਬਸ। ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਭੀੜੇ ਭਾਂਡੇ 'ਚ ਪਾਵਾਂਗੇ, ਜਿਹੜੇ ਇਹ ਦੱਬ ਜਾਣ। ਆਪਾਂ ਇਹਨੂੰ ਦੱਬ ਦੱਬ ਕੇ ਪਾਵਾਂਗੇ ਚੰਗੀ ਤਰ੍ਹਾਂ। ਸਾਰਾ ਮਸਾਲਾ ਰਲਾ ਲਿਆ। ਆਪਾਂ ਬਾਹਲੇ ਵੱਡੇ ਭਾਂਡੇ 'ਚ ਨਹੀਂ ਪਾਉਂਦੇ, ਐਡੀ ਕੁ ਪੀਪੀ 'ਚ ਹੀ ਪਾਵਾਂਗੇ ਬਸ। ਇਹ 'ਚ ਹੀ ਪੈ ਜੂ, ਦੱਬ ਦੱਬ ਕੇ ਪਾਵਾਂਗੇ ਇਹਨੂੰ।